ਕਿੱਥੇ ਜਾ ਰਹੇ ਨੇ ਕਾਕੇ ਇਹ?
ਆਪਾਂ ਰਣੀਕੇ ਜਾ ਰਹੇ ਹਾਂ, ਰਣੀਕੇ ਗ- ਗਣੇਸ਼ ਵਿਸਰਜਨ ਕਰਨ ਜਾਣੇ ਆ।
ਅੱਛਾ ਅੱਛਾ ਅੱਛਾ, ਠੀਕ ਹੈ ਜੀ। ਗਣੇਸ਼ ਜੀ ਦੀ ਪੂਰੀ ਮੂਰਤੀ ਹੋ ਰਹੀ ਹੈ ਜੀ ਪੂਰੀ ਭਗਵਾਨ ਦੀ ਕਿਰਪਾ ਨਾਲ। ਜੀ ਗਣੇਸ਼ ਜੀ ਦੀ ਪੂਰੀ ਖੁਸ਼ੀ ਦੇ ਵਿੱਚ ਲੋਕ ਰੰਗ ਉਡਾ ਰਹੇ ਨੇਗੇ। ਤੇ ਇਧਰੋਂ ਦੇਖੋ ਜੀ, ਸ਼੍ਰੀ ਗਣੇਸ਼ ਜੀ ਦੀ ਮੂਰਤੀ ਬਹੁਤ ਸੋਹਣੀ ਹੈ ਜੀ। ਦੇਖੋ ਜੀ, ਪੂਰਾ ਆਨੰਦ ਲੈ ਰਹੇ ਨੇਗੇ। ਅਸੀਂ ਆ ਗਏ ਜੀ ਰਣੀਕੇ। ਰਣੀਕੇ ਮੰਦਿਰ ਬਣਿਆ ਸੀ ਸ਼ਿਵ ਜੀ ਮਹਾਰਾਜ ਦਾ। ਆਹ ਦੇਖੋ ਜੀ, ਰਣੀਕੇ ਜਿਹੜਾ ਮੰਦਿਰ ਬਣਿਆ ਹੋਇਆ ਹੈਗਾ ਸ਼ਿਵ ਜੀ ਮਹਾਰਾਜ ਦਾ। ਆਹ ਗੇਟ ਆ ਜੀ, ਦੇਖੋ। ਆਹ ਦੇਖੋ ਜੀ, ਪਹਿਲਾਂ ਪੁਰਾਣਾ ਮੰਦਿਰ ਹੁੰਦਾ ਸੀਗਾ, ਹੁਣ ਇਹ ਨਵਾਂ ਮੰਦਿਰ ਬਣਾ ਰਹੇ ਨੇ। ਬਹੁਤ ਸੋਹਣੀ ਡਿਜ਼ਾਈਨਿੰਗ ਬਣਾ ਰਹੇ ਨੇ ਇਹਦੀ, ਬਹੁਤ ਖੂਬਸੂਰਤ ਆ। ਸਾਡਾ ਛੋਟਾ ਵੀਰ ਹੈ ਜੀ ਕਾਕਾ, ਸ਼ੰਕਰ ਵੀਰ ਜੀ ਦਾ ਮੁੰਡਾ ਸਾਡੀ ਦਾ ਇਹ। ਹਾਂ ਕਾਕੇ ਵੀਰੇ, ਜਿਹੜਾ ਗਣੇਸ਼ ਜੀ ਲੈ ਕੇ ਆਏ ਤੁਸੀਂ, ਇਹਦੀ ਕਿੰਨਾ ਟਾਈਮ ਤੁਸੀਂ ਸੇਵਾ ਕਰਦੇ ਹੋਗੇ?
ਅਸੀਂ ਦਸ ਦਿਨ ਸੇਵਾ ਕਰਦੇ ਆ, ਗਿਆਰ੍ਹਵੇਂ ਦਿਨ ਇਹ- ਇਹਦਾ ਵਿਸਰਜਨ ਕਰਦੇ ਆ।
ਅੱਛਾ, ਹਾਂ,
ਛੱਬੀ ਤਰੀਕ ਨੂੰ ਲੈ ਕੇ ਆਏ ਸੀਗੇ ਤੇ ਛੇ ਤਰੀਕ ਦਾ ਵਿਸਰਜਨ ਸੀਗਾ।
ਓਕੇ,
ਅਸੀਂ ਪਰਸੋਂ ਇਹਦਾ ਕੀਰਤਨ ਕਰਿਆ, ਕੀਰਤਨ ਵਿੱਚ ਅਸੀਂ ਪੂੜੀ ਛੋਲਿਆਂ ਦਾ ਲੰਗਰ ਲਾਇਆ ਸੀਗਾ ਤੇ ਹੈਪੀ ਸੋਲ ਜੀ ਆਏ ਸੀਗੇ, ਉਹਨਾਂ ਨੇ ਬਹੁਤ ਵਧੀਆ ਕੀਰਤਨ ਕਰਿਆ।
ਹਾਂ, ਓਕੇ, ਹਾਂ,
ਸਾਡੇ ਸਾਰੀ ਗਲੀ ਵਾਲੇ ਮੈਂਬਰਾਂ ਨੇ ਮਿਲ ਕੇ ਸਾਰਿਆਂ ਨਾਲ ਸਹਿਯੋਗ ਪਾ ਕੇ ਸਾਰਿਆਂ ਨੇ ਬਹੁਤ ਵਧੀਆ ਕੀਰਤਨ ਕਰਵਾਇਆ।
ਠੀਕ ਹੈ,
ਤੇ ਅੱਜ ਅਸੀਂ ਛੇ ਤਰੀਕ ਨੂੰ ਅਸੀਂ ਆਪਣੇ ਰਣੀਕੇ ਆਏ ਹਾਂ ਵਿਸਰਜਨ ਕਰਨ, ਪਰ ਪਾਣੀ ਬਹੁਤ ਘੱਟ ਸੀਗਾ, ਫਿਰ ਵੀ ਬਹੁਤ ਵਧੀਆ ਵਿਸਰਜਨ ਹੋ ਗਿਆ ਸਾਡਾ।
ਹਾਂ, ਹਾਂ, ਓਕੇ ਓਕੇ
ਤੇ ਹੁਣ ਸਾਰੀ ਸੰਗਤ ਅਸੀਂ ਆਪਦੇ ਘਰਾਂ ਨੂੰ ਜਾ ਰਹੀ ਆ ਤੇ ਸਾਡੇ ਚੀਨੇ ਵੀਰੇ ਜੀ ਨੇ ਬਹੁਤ ਸਾਡਾ ਸਾਥ ਦਿੱਤਾ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਧੰਨਵਾਦ ਕਿ ਉਹ ਸਾਡੇ ਚੀਨੇ ਵੀਰੇ ਨੂੰ।
ਓਕੇ ਓਕੇ।
ਅੱਜ ਸਾਡੀ ਸੰਗਤ ਸਾਰੀ ਘਰੇ ਜਾ ਰਹੀ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ।
ਇਹ ਜਲ ਪ੍ਰਵਾਹ ਪੂਰਾ ਵਧੀਆ ਹੋਇਆ ਹੈਗਾ?
ਪੂਰਾ ਵਧੀਆ ਹੋਇਆਗਾ, ਪਰ ਨਹਿਰ ਤੋਂ ਅੱਗੇ ਜਾ ਕੇ ਕਰਨਾ ਪਿਆ ਵਿੱਚ ਵਿਚਾਲੇ।
ਓਕੇ, ਠੀਕ ਹੈ। ਬਾਕੀ ਆਪਾਂ ਸ਼ੰਕਰ ਵੀਰ ਨਾਲ ਗੱਲ ਕਰਦੇ ਹਾਂ।
ਆਪੀ
है।
ਓਕੇ,
हाँ, कभी लेके हम लेके आए थे कितनी तारीख को?
ਕਦੋਂ ਲੈ ਕੇ ਆਏ ਸੀਗੇ? ਛੱਬੀ ਤਰੀਕ,
छब्बीस तारीख को लेकर आए थे।
ਅੱਛਾ,
ਗਿਆਰਾਂ, ਛੇ ਛੇ ਤਰੀਕ।
और हम दस दिन रखते हैं इनका, अच्छी तरह पूजा करते हैं इनकी।
ਠੀਕ ਹੈ ਜੀ,
बहुत अच्छा लगता हमें। जब ये जाते हैं हमें बहुत अच्छा नहीं लगता। ये अपने घर चले जाते हैं तो हमें बहुत ऐसा लगता है कि दुख होता है कि अपने घर क्यों चले गए, हमारे घर में सारी खुशियां चली जाती हैं।
ਠੀਕ ਹੈ ਭਾਬੀ ਜੀ।
आगे तो।